ਪਹਿਲਾਂ ਸਭ ਨੂੰ ਜੈ ਸ਼੍ਰੀ ਰਾਮ। ਔਰ ਅੱਜ ਸਾਰੇ ਹੀ ਸ਼ਹਿਰ ਨਿਵਾਸੀਆਂ ਔਰ ਦੇਸ਼ ਵਾਸੀਆਂ ਨੂੰ ਸਭ ਤੋਂ ਪਹਿਲਾਂ ਰਾਮਨੌਮੀ ਦੀ ਬਹੁਤ-ਬਹੁਤ ਵਧਾਈ। ਅੱਜ ਜਿਹੜੀ ਸ਼ੋਭ ਅੱਜ ਦਾ ਜਿਹੜਾ ਇੱਕ ਮੀਟਿੰਗ ਰੱਖਣ ਦਾ ਮੁੱਖ ਉਦੇਸ਼ ਸੀਗਾ ਵੀ ਜਿਹੜੀ ਤੇਈ ਅਪ੍ਰੈਲ ਨੂੰ ਹਨੂੰਮਾਨ ਜਨਮ ਉਤਸਵ ਦੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਉਸ ਸ਼ੋਭਾ ਯਾਤਰਾ ਦੇ ਉਪਲਕਸ਼ ਦੇ ਵਿੱਚ ਸੀਗਾ ਵੀ ਉਸ ਸ਼ੋਭਾ ਯਾਤਰਾ ਨੂੰ ਕਿਸ ਤਰ੍ਹਾਂ ਭਵਯ ਬਣਾਇਆ ਜਾਵੇ। ਅੱਜ ਕਾਫੀ ਸਾਡੇ ਸਨਾਤਨ ਜਾਗਰਣ ਮੰਚ ਦੇ ਮੈਂਬਰ ਪਿੰਡਾਂ 'ਚੋਂ ਵੀ ਆਏ ਨੇ, ਨੀਲਮ ਹਰੀ ਆਏ ਨੇ, ਕਾਲੇ ਹਰੀ ਆਏ ਨੇ ਕਰਾਲਾਂ ਤੋਂ, ਹੋਰ ਵੀ ਕਾਫੀ ਸਾਡੇ ਮੈਂਬਰ ਹੈ ਜਿਨ੍ਹਾਂ ਨੇ ਯਾਤਰਾ ਨੂੰ ਭਵਯ ਬਣਾਉਣ ਵਾਸਤੇ ਬਹੁਤ ਹੀ ਵਧੀਆ ਵਿਚਾਰ ਦਿੱਤੇ ਨੇ ਔਰ ਅਸੀਂ ਇਹਨਾਂ ਦੇ ਵਿਚਾਰਾਂ ਨੂੰ ਅੱਗੇ ਲਾਗੂ ਕਰਦੇ ਹੋਏ ਉਸੇ ਤਰ੍ਹਾਂ ਹੀ ਸ਼ੋਭਾ ਯਾਤਰਾ ਨੂੰ ਚਲਾਵਾਂਗੇ।
ਦੋ ਸ਼ੋਭਾ ਯਾਤਰਾ ਨਿਕਲ ਰਹੀਆਂ, ਲੱਗਦਾ ਨਹੀਂ ਹੈ ਕਿ ਅਹ, ਇੱਕ ਹੋਣੀ ਚਾਹੀਦੀ ਹੈ? ਸਾਰੇ ਸ਼ਹਿਰ 'ਚ ਉਤਸਵ ਇੱਕ ਹੈ ਤੇ ਸ਼ੋਭਾ ਯਾਤਰਾ ਵੀ ਇੱਕ ਹੋਣੀ ਚਾਹੀਦੀ ਹੈ, ਸਾਰੀ ਤਾਲਮੇਲ ਕਰਕੇ ਇਕੱਠੀ ਹੋਣੀ ਚਾਹੀਦੀ ਹੈ।
ਬਿਲਕੁਲ। ਬਿਲਕੁਲ ਜੀ, ਇੱਕ ਹੋਣੀ ਚਾਹੀਦੀ ਆ। ਔਰ ਤੁਹਾਡੇ ਮਾਧਿਅਮ ਰਾਹੀਂ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਹਨੂੰਮਾਨ ਦੇ ਜੀ ਦੇ ਪੰਡਤ ਜਿਹੜੇ ਮੰਦਿਰ ਦੇ ਜਿਹੜੇ ਪੰਡਤ ਜੀ ਨੇ, ਬਹੁਤ ਹੀ ਵਧੀਆ ਇਨਸਾਨ ਨੇ, ਉਹਨਾਂ ਦੇ ਨਾਲ ਸਾਡੀ ਗੱਲ ਵੀ ਹੋ ਚੁੱਕੀ ਆ ਔਰ ਅਗਲੀ ਵਾਰੀ ਜਿਹੜੀ ਅਸੀਂ ਸ਼ੋਭਾ ਯਾਤਰਾ ਵਾ ਉਹ ਇੱਕ ਕਰਨ ਜਾ ਰਹੇ ਹਾਂ। ਔਰ ਤੁਹਾਡੇ ਮਾਧਿਅਮ ਰਾਹੀਂ ਇਹ ਦੱਸ ਦਈਏ ਵੀ ਜਿਹੜੀ ਅਗਲੀ ਸ਼ੋਭਾ ਯਾਤਰਾ ਵਾ ਉਹ ਹਨੂੰਮਾਨ ਮੰਦਿਰ ਜੀ ਦੇ ਪੰਡਤ ਜੀ ਦੀ ਰਹਿਨੁਮਾਈ ਦੇ ਹੇਠ ਕੱਢੀ ਜਾਏਗੀ ਔਰ ਇਸ ਯਾਤਰਾ ਨੂੰ ਇੱਕ ਕੀਤਾ ਜਾਏਗਾ, ਕਿਉਂਕਿ ਇਸ ਵਾਰੀ ਤੇ ਨਹੀਂ ਹੋ ਸਕਦੀ, ਇਸ ਵਾਰੀ ਦੋਨਾਂ ਨੇ ਹੀ ਕਾਰਡ ਵੰਡ ਦਿੱਤੇ ਦੇ ਨੇ, ਇਸ ਵਾਰੀ ਨਹੀਂ, ਪਰ ਅਗਲੀ ਵਾਰੀ ਸਮੂਹ ਸ਼ਹਿਰ ਨਿਵਾਸੀਆਂ ਨੂੰ ਇਹ ਆਸ਼ਵਾਸਨ ਦਿੰਦੇ ਆ ਵੀ ਅਗਲੀ ਵਾਰੀ ਯਾਤਰਾ ਜਿਹੜੀ ਉਹ ਇੱਕ ਕੱਢੀ ਜਾਏਗੀ।
ਇਸ ਵਾਰ ਸ਼ੋਭਾ ਯਾਤਰਾ 'ਚ ਨਵਾਂ ਕੀ ਹੋਣ ਜਾ ਰਿਹਾ ਹੈ ਖਾਸ?
ਇਸ ਵਾਰੀ ਇੱਕ ਤੇ ਜਿਹੜੇ ਦੁਰਗਿਆਣਾ ਮੰਦਿਰ ਤੋਂ ਗੱਤਕਾ ਟੀਮਾਂ ਆ ਰਹੀਆਂ ਨੇ, ਬਾਕੀ ਹੋਰ ਵੀ ਕਾਫੀ ਆਕਰਸ਼ਣ ਦੇ ਕੇਂਦਰ ਨੇ ਯਾਤਰਾ ਦੇ ਵਿੱਚ। ਯਾਤਰਾ ਦਾ ਆਕਰਸ਼ਣ ਦਾ ਕੇਂਦਰ ਮੇਨ ਹੁੰਦਾ ਹੈ ਸੰਗਤ। ਔਰ ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦੇ ਅੱਗੇ ਅਪੀਲ ਕਰਨੇ ਆ, ਆਪਣੇ ਜਿੰਨੇ ਪਿੰਡਾਂ ਤੋਂ ਵੀ ਜਿੰਨੇ ਆਏ ਨੇ ਮੈਂਬਰ, ਉਹਨਾਂ ਨੂੰ ਵੀ ਇਹ ਅਪੀਲ ਕਰਨੇ ਆ ਵੀ ਵੱਧ ਸੰਗਤ ਜਿਹੜੀ ਆ ਵੱਧ ਤੋਂ ਵੱਧ ਲਿਆਓ, ਕਿਉਂਕਿ ਯਾਤਰਾ ਦਾ ਆਕਰਸ਼ਣ ਜਿਹੜਾ ਵਾ ਉਹ ਸੰਗਤ ਹੀ ਆ। ਇਸ ਕਰਕੇ ਯਾਤਰਾ ਜਿਹੜੀ ਆ ਉਹ ਵੱਧ ਤੋਂ ਵੱਧ ਜਿਹੜੀ ਸੰਗਤ ਨਾਲ ਭਰੀ ਹੋਵੇ ਤੇ ਸੋਹਣੀ ਲੱਗਦੀ ਆ। ਜੈ ਸ਼੍ਰੀ ਰਾਮ।
ਸ਼੍ਰੀ ਸਨਾਤਨ ਜਾਗਰਣ ਮੰਚ ਵੱਲੋਂ ਜੀ ਪਹਿਲਾਂ ਤਾਂ ਸਭ ਨੂੰ ਅੱਜ ਰਾਮਨਵਮੀ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਅਤੇ ਅੱਜ ਜਿਹੜੀ ਸਾਡੀ ਮੀਟਿੰਗ ਹੈ, ਲਗਾਤਾਰ ਅੱਗੇ ਵੀ ਮੀਟਿੰਗਾਂ ਚੱਲ ਰਹੀਆਂ ਅਤੇ ਸਾਡੇ ਸਾਰੇ ਮੈਂਬਰ ਪਿੰਡਾਂ 'ਚ ਹਰ ਜਗ੍ਹਾ ਜਾ ਕੇ ਹਰ ਇੱਕ ਨੂੰ ਸਾਡੀ ਆਉਣ ਵਾਲੀ ਜਿਹੜੀ ਸ਼ੋਭਾ ਯਾਤਰਾ ਜਿਹੜੀ ਤੇਈ ਅਪ੍ਰੈਲ ਨੂੰ ਦਿਨ ਮੰਗਲਵਾਰ ਹਨੂੰਮਾਨ ਜੀ ਦੇ ਜਨਮ ਦਿਵਸ 'ਤੇ ਆਪਾਂ ਮਨਾ ਰਹੇ ਹਾਂ। ਅਤੇ ਉਹ ਸ਼ੋਭਾ ਯਾਤਰਾ ਵਾਲੇ ਆਪਾਂ ਡੇ ਬਾਈ ਡੇ ਮੀਟਿੰਗਾਂ ਵੀ ਚੱਲ ਰਹੀਆਂ, ਸਾਰਾ ਉਹਦਾ ਮੁਕੰਮਲ ਆਪਾਂ ਤਿਆਰੀ ਵੀ ਕਰ ਲਈ ਹੈ ਅਤੇ ਅਗਾਂਹ ਵੀ ਆਪਾਂ ਐਸੇ ਹੁਣ ਸਾਰੇ ਸ਼ਹਿਰ ਵਾਸੀਆਂ ਨੂੰ ਅਤੇ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਕਿ ਤੇਈ ਅਪ੍ਰੈਲ ਨੂੰ ਦਿਨ ਮੰਗਲਵਾਰ ਤੁਸੀਂ ਸਭ ਵੱਧ ਤੋਂ ਵੱਧ ਇਹਦੇ ਵਿੱਚ ਸ਼ੋਭਾ ਯਾਤਰਾ 'ਚ ਹਿੱਸਾ ਦਿਓ ਅਤੇ ਆਪਣਾ ਆਸ਼ੀਰਵਾਦ ਲੀਜੀਏ। ਕ੍ਰਿਸ਼ਨਾ ਮੰਦਰ ਤੋਂ ਹੀ ਸ਼ੁਰੂ ਹੋਣੀ ਹੈ ਜੀ ਅਤੇ ਸਭ ਸ਼੍ਰੀ ਰਾਮ ਜੀ ਦਾ ਅਤੇ ਹਨੂੰਮਾਨ ਜੀ ਦਾ ਆ ਕੇ ਆਸ਼ੀਰਵਾਦ ਲਓ ਅਤੇ
ਕਿੰਨੇ ਵਜੇ ਸ਼ੁਰੂ ਹੋਏਗੀ ਤੇ ਕਿੰਨੀ ਦੇਰ 'ਚ ਸ਼ਹਿਰ ਦਾ ਚੱਕਰ ਲਗਾ ਲੇਗੀ?
ਇਹ ਇਹ ਤਿੰਨ ਵਜੇ ਜੀ ਸ਼ੁਰੂ ਹੋਣੀ ਹੈ ਜੀ ਕ੍ਰਿਸ਼ਨਾ ਮੰਦਰ ਤੋਂ ਅਤੇ ਸ਼ਹਿਰ ਦਾ ਆਪਾਂ ਪ- ਪਰਿਕਰਮਾ ਕਰਕੇ ਅਤੇ ਛੇ ਸਾਢੇ ਛੇ ਵਜੇ ਲਾਗੇ ਸਾਡਾ ਹੈ ਕਿ ਆਪਾਂ ਫਿਰ ਇਹਨੂੰ ਫਿਨਿਸ਼ ਕਰਨਾ ਉੱਥੇ।